ਚਲੋ, ਚਲੋ। ਹਾਂ, ਆਇਆ ਮੈਂ, 2 ਮਿੰਟ, ਮੇਰਾ ਲਾਈਵ ਚੱਲਦਾ। ਉਧਰ ਵੀ ਖੜੇ ਆ।
ਤਾਂ ਗੱਲ ਬਣਨੀ ਆ। ਚਲੋ ਆ ਜਾਓ।
ਆ ਗਿਆ। ਸਾਰੇ ਲੋਕ ਇਕੱਠੇ ਹੋਏ ਆ, ਹੁਣ ਬਿਜਲੀ ਘਰ ਚੱਲੇ ਵੀਰੋ।
ਚੱਲੀਏ। ਇੱਧਰ ਹੀ ਜਾਂਦੇ ਹੁਣ।
ਸਾਰੇ ਲੋਕ ਤਾਂ ਮੀਟਰ ਸਾਰੇ ਇਕੱਠੇ ਹੋਏ ਆ। ਠੀਕ ਆ। ਉਹ ਲੋਕ ਤਾਂ ਕਿਉਂ ਕੌਣ ਚੱਲਾ ਹੁਣ? ਚਲੋ। ਆਇਆ ਚਾਚਾ ਮੈਨੂੰ। ਹਾਂਜੀ, ਬਿਜਲੀ ਘਰ ਦੇ ਹੁਣ ਚੱਲੇ ਆ। ਸਾਰਾ ਕੁਝ ਘਰ ਆ, ਤਿੰਨ ਚਾਰ ਘਰ ਉਡਾ ਦਿੱਤੇ ਵੀਰੋ ਬਿਜਲੀ ਨੇ। ਠੀਕ ਆ, ਉਹ ਤੁਹਾਨੂੰ ਵੀਡੀਓ ਦੇ ਵਿੱਚ ਪਾਵਾਂਗਾ। ਠੀਕ ਆ, ਲੋਕ ਸਾਰੇ ਮੁਹੱਲੇ ਦੇ ਇਕੱਠੇ ਹੋਏ ਆ ਤੇ ਬਾਕੀ ਦੇਖੋ। ਹਾਂ, ਇਕੱਠੇ ਹੋ ਕੇ ਹੁਣ ਬਿਜਲੀ ਘਰੇ ਚੱਲੇ ਆ, ਦੇਖੋ ਕੀ ਹੁੰਦਾ। ਠੀਕ ਹੈ ਜੀ।
ਤੇਰੀ 5 ਦਿਨ ਐਲਸੀਡੀ ਬੰਦ ਰਹਿਣੀ ਆ।
ਤੇ ਕਦਰ 2 ਮਿੰਟ ਸਟਾਰਟ ਕਰਦਾ। ਦੇਖੋ ਇਕੱਠੇ ਆ ਸਾਰੇ ਲੋਕ, ਸਾਰਾ ਕੁਝ ਉਡਾ ਦਿੱਤਾ ਘਰਾਂ ਦਾ ਯਾਰ। ਠੀਕ ਆ। ਕਿਹਨੇ ਜਾਣਾ ਬਿਜਲੀ ਘਰੇ? ਉਹ ਕਿਹਨੇ ਜਾਣਾ ਬਿਜਲੀ ਘਰੇ? ਪਾਪਾ ਜਾਣਾ? ਤੇ ਤੁਸੀਂ ਤੁਰੋ ਨਾ, ਤੁਸੀਂ ਵੀ ਤੁਰੋ ਨਾਲ, ਸਾਰੇ ਤੁਰੋ ਯਾਰ। ਕੱਲਿਆਂ ਦਾ ਤੁਰਨਾ ਥੋੜਾ ਅਸੀਂ। ਸਾਰਾ ਕੁਝ ਉਡਾ ਮਾਰਿਆ ਦੇਖੋ। ਆਹ ਦੇ ਅਨੂ ਵੀ ਆ ਗਿਆ, ਅਨੂ ਨੂੰ ਵੀ ਮੈਂ ਉਠਾਲਦਾ ਮੈਂ। ਆਹ ਦੇਖੋ ਵੀਰੋ, ਸਾਰਾ ਕੁਝ ਉਡਾ ਮਾਰਿਆ ਯਾਰ। ਘਰਾਂ ਦਾ ਤੁਸੀਂ ਨੁਕਸਾਨ ਸੁਣੋਗੇ ਨਾ, ਓਏ ਹੋਏ ਹੋਏ, ਰਹੇ ਰੱਬ ਦਾ ਨਾਂ। ਹੈਲੋ, ਹੈਲੋ, ਹਾਏ ਵੀਰੋ ਯਾਰ, ਬਹੁਤ ਨੁਕਸਾਨ ਹੋ ਗਿਆ ਘਰਾਂ ਦਾ। ਬਿਜਲੀ ਘਰੇ ਚੱਲੀਏ, ਉਹ ਲਾਈਵ ਚੱਲਦਾ ਵੀ। ਬਈਆ ਬਿਜਲੀ ਘਰ ਚੱਲੀਏ।
ਜਿਹੜੀ ਗੱਲ
ਤੇ ਨੁਕਸਾਨ ਵੀਰੋ ਬਾਹਲਾ ਹੋ ਗਿਆ। ਠੀਕ ਆ, ਹੁਣ ਬਿਜਲੀ ਘਰੇ ਚੱਲੇ ਆ, ਤੁਹਾਨੂੰ ਬਾਕੀ ਆ ਕੇ ਲਾਈਵ ਦਿਖਾਲਦੇ ਆ। ਦੇਖੋ ਬਿਜਲੀ ਵਾਲੇ, ਉਹ ਵਿਚਾਰੇ ਘਰਾਂ ਦਾ, ਗਰੀਬ ਘਰ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਠੀਕ ਹੈ ਜੀ, ਤੁਸੀਂ ਸੁਣ ਨਹੀਂ ਸਕਦੇ।
ਓ ਸ਼ੀਲੇ ਓਏ।
ਹਨਾ? ਉਹਨੂੰ ਸਕੂਟਰੀ ਤੇ ਬਿਠਾ ਲਿਆ ਵਾ।
ਇੱਧਰ ਆ।
ਹਾਂ, ਨੁਕਸਾਨ ਵੀਰੋ ਬਹੁਤ। ਉਹ ਤੇ ਨੁਕਸਾਨ ਵੀਰੋ ਬਹੁਤ ਜ਼ਿਆਦਾ ਹੋ ਗਿਆ। ਆਹ ਦੇਖੋ, ਹਾਂ, ਆਹ ਦੇ ਮੀਟਰ ਮੂਟਰ ਸਾਰਾ ਲੂਹ ਮਾਰਿਆ ਵੀਰੋ।
ਉਦਾਂ ਲਾਈਟ ਨਹੀਂ ਗਈ।
ਤੁਹਾਨੂੰ ਆ ਕੇ ਦਿਖਾ ਦੇ। ਹੁਣ ਬਿਜਲੀ ਘਰੇ ਇਕੱਠੇ ਹੋ ਕੇ ਚੱਲੇ ਆ, ਠੀਕ ਹੈ ਜੀ। ਤੇ ਪਿੰਡ ਦਾ ਬਹੁਤ ਜ਼ਿਆਦਾ ਬਹਿ ਜਾ ਮਗਰ, ਮੈਂ ਇੱਧਰ ਲੈ ਕੇ ਆਉਣਾ।
ਉਹ ਤੇਰਾ ਤਾਇਆ ਉੱਥੇ ਮਗਰ ਬੈਠੇ ਨੂੰ। ਮੈਂ
ਆਹੋ। ਤੇ ਆ ਦੇਖੋ ਵੀਰੋ, ਨੁਕਸਾਨ ਬਹੁਤ ਆ। ਆਹ ਦੇਖੋ ਤਾਂ ਪੱਟੇ ਮਾਰਿਆ ਸਾਰਾ ਕੁਝ ਵੀਰੋ, ਪੱਟ। ਚਾਚਾ ਜੀ ਬੈਠੋ, ਬਿਜਲੀ ਘਰੇ ਚੱਲੀਏ। ਉਹ ਬੰਦੇ ਸਾਰੇ ਆਪਣੇ ਗਏ ਆ। ਦੇਖੋ ਪੱਟ ਮਾਰਿਆ ਸਾਰਾ ਕੁਝ ਵੀਰੋ। ਅੰਦਰੋਂ ਤੁਹਾਨੂੰ ਦਿਖਾ ਲੂ ਨਾ ਵੀਡੀਓ, ਮੈਂ ਉਹ ਪਾਉਂਦਾ ਵੀਡੀਓ ਦੂਜੀ ਵੱਖਰੀ। ਇਹ ਤਾਂ ਗਰਾਈ।
ਜਾਓ।
ਉਹ ਦੇਖੋ ਸਾਰਾ ਹੀ ਇਕੱਠਾ ਹੋਇਆ ਪਿੰਡ, ਠੀਕ ਹੈ ਜੀ। ਤੇ ਆਹੋ ਗਰਾਈ ਚੱਲੇ। ਚਲੋ ਠੀਕ ਹੈ ਜੀ, ਤੁਹਾਨੂੰ ਉੱਥੇ ਕਰਦੇ ਆ ਤੇ ਬਾਕੀ ਤੁਹਾਨੂੰ ਵੀਡੀਓ 'ਚ ਦੱਸਦੇ ਆ ਅਸੀਂ।
ਵਾਹ ਖੋਲਿਆ।
ਚੱਲੇ ਆ।
ਉੱਥੇ ਨਹੀਂ ਜਾਣਾ?
ਹਾਂਜੀ, ਉੱਥੇ ਨਹੀਂ ਜਾਣਾ ਜੀ।
ਪਹਿਲਾਂ ਬੰਦੇ ਦਾ ਕਰੋ ਮਾਰੇ।
ਆਹ ਬੰਦੇ ਚਲੇ ਗਏ, ਬੰਦੇ ਚਲੇ ਗਏ ਉੱਥੇ, ਸਫਾਈ ਹੋਣੀ ਸਾਰੀ।
ਹਾਂ।
ਦੇਖੋ ਜੀ ਸਾਰੇ ਅੜਾ ਮਾਰੇ।
ਯਾਰ ਨੁਕਸਾਨ ਹੋ ਗਿਆ ਇਹਦੇ ਨਾਲ।
ਚਾਚਾ ਉਹ ਦੇਖ ਤੂੰ, ਆਹ ਦੇਖੋ ਸਾਰਾ ਕੁਝ ਅੜਾ ਮਾਰਿਆ।
ਹਾਂ, ਆ ਵੀ ਉੜਿਆ ਹੀ ਆ ਜਿਹੜਾ ਹੈ।
ਹਾਂ, ਉਹ ਸਾਰਾ ਹੀ ਉੜਿਆ ਚਾਚਾ। ਹਾਂਜੀ, ਬਣਾਈ ਆ, ਬਣਾਈ ਆ।
ਘੱਟੋ ਘੱਟ 5-6 ਲੱਖ ਦਾ ਨੁਕਸਾਨ ਹੋਇਆ।
ਆ ਨਹੀਂ, ਇਹਦੇ ਕੋਲ ਨਾ ਖੜ ਪਾਣੀ ਇੱਕ ਮਸਾਲਾ।
ਤੇ ਆ ਦੇਖੋ ਸਾਰੇ ਹੁਣ ਇਕੱਠੇ 5, 6, 7 ਲੱਖ ਦਾ ਨੁਕਸਾਨ ਹੋ ਗਿਆ ਵੀਰੋ ਆ ਘਰਾਂ ਦੇ ਵਿੱਚ, ਠੀਕ ਹੈ ਜੀ। ਤੇ ਅਸੀਂ ਚੱਲੇ ਆਂ। ਆ ਦੇਖੋ ਖੜੇ ਇਕੱਠੇ ਹੋਣ ਲੱਗੇ ਬਿਜਲੀ ਘਰੇ ਜਾਣ ਲਈ। ਆਹੋ ਠੀਕ ਆ। ਇੱਧਰ ਤਾਂ ਬਹੁਤ ਨੁਕਸਾਨ ਹੋ ਗਿਆ ਯਾਰ, ਮੈਂ ਤਾਂ ਕਹਿੰਦਾ ਮਾਲਕ ਮਿਹਰ ਕਰੇ ਸਾਰਿਆਂ ਤੇ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਤੁਹਾਨੂੰ ਬਾਕੀ ਦੱਸਦੇ ਉੱਥੇ ਜਾ ਕੇ।
ਨਾਲ ਲੈ ਜਾਓ।
ਆ ਸਰਪੰਚ ਆ ਗਿਆ, ਇਹਨਾਂ ਦਾ ਵੀ ਘਰ ਦਾ ਸਮਾਨ। ਆਹ ਸਰਪੰਚ ਸਾਹਿਬ ਆ ਗਏ ਪਿੰਡ ਦੇ, ਠੀਕ ਹੈ ਜੀ। ਇਹ ਵੀ ਨਾਲ ਆਇਓ ਨਾਲ, ਆਇਓ ਨਾਲ ਜੀ।
ਸਰਪੰਚ ਸਾਹਿਬ ਕਰੋ। ਪਹਿਲਾਂ ਦੇਖ ਲੈਣ ਦੇ ਉਹਨਾਂ ਨੂੰ।
ਹਾਂ, ਦੇਖ ਲਾਂਦੇ, ਦੇਖ ਲਾਂਦੇ ਇਹਨਾਂ ਨੂੰ ਵੀ। ਹਾਂ, ਇਹਨਾਂ ਨਾਲ ਚੱਲਦੇ ਇਕੱਠੇ ਹੋ ਗਏ। ਬਾਬਾ, ਬਾਬਾ ਕੀ ਕਹਿਣਾ ਤੇਰਾ? ਹਾਂ, ਕੁਛ ਵੀ ਨਹੀਂ ਕਹਿਣਾ।
ਮੀਟਰ ਦਾ ਦੇਖ ਕਿੰਨਾ ਨੁਕਸਾਨ ਹੋ ਗਿਆ ਤਾਂ ਬਿਜਲੀ ਦਾ ਲਾਈਟ ਛੱਡਣ ਦੇ ਨਾਲ ਸਾਰਾ ਫੇਰ ਨੁਕਸਾਨ ਹੋ ਗਿਆ। ਮੀਟਰ ਜਲ ਗਿਆ ਲੋਕਾਂ ਦੇ, ਜਿੰਨੇ ਵੀ ਰੱਖੇ ਹੋਏ ਸੀ ਸਾਰੇ ਬਕਸੇ ਵਿਹਲੇ ਹੋਏ ਆ।
ਹਾਂ।
ਮੈਂ ਇਹੀ ਬੇਨਤੀ ਆ ਵੀ ਲਾਈਟ ਜਗ੍ਹਾ ਦੀ ਕਰੋ, ਜਿੱਦਾਂ ਮਰਜ਼ੀ ਨੁਕਸਾਨ ਕਰੋ।
ਢਿੱਲੋਂ ਭਾਜੀ।
ਇਹ
ਲਾ ਇੱਥੇ ਨੂੰ ਸਾਡੇ
20 ਮੀਟਰ ਜਲ ਗਿਆ ਘੱਟ ਤੋਂ ਘੱਟ।
ਸਾਰੇ ਮਹੱਲੇ ਦੀ ਲਾਈਟ ਖਰਾਬ ਹੋ ਗਈ।
ਉਹ ਵੀ ਸਰਕਾਰ ਦੀ ਗਲਤੀ ਦੇ ਕਾਰਨ।
ਕਾਰਨ, ਸਹੀ ਗੱਲ ਹੈ।
ਹਾਂ, ਇਹ ਬਿਜਲੀ ਘਰਾਂ ਦੀ ਸਾਰੀ ਨਗੇਲੀ ਨਾਲੇ ਕੰਮ ਹੋਇਆ।
ਜਿਹੜੀ ਉਹਨਾਂ ਨੇ ਛੱਡਤੀ, ਤੁਸੀਂ ਪਹਿਲਾਂ ਚੈੱਕ ਤਾਂ ਕਰੋ, ਚੈੱਕ ਕੀਤਾ ਨਹੀਂ, ਉੱਦੇ ਲਾਈਟ ਛੱਡਤੀ ਆ, ਬਿਜਲੀ ਅੱਗ ਲੱਗ ਗਈ, ਪੂਰੇ ਮੀਟਰਾਂ ਨੂੰ 20-25 ਮੀਟਰ ਲੂ ਹੋ ਗਏ।
ਸਹੀ ਆ।
ਲੋਕਾਂ ਦੇ ਘਰਾਂ ਦਾ ਬਹੁਤ ਨੁਕਸਾਨ ਹੋਇਆ।
ਹਾਂ।
ਫਿਟਿੰਗਾਂ ਲੂ ਹੋ ਗਏ, ਪਾਲ ਪਾਲ ਕੰਧਾਂ ਮੋਟਰਾਂ ਚੱਕਦੀਆਂ ਉਹਨੇ।
ਲਾਈਵ।
ਹਾਂ ਭਾਜੀ, ਗਾਂਹ ਕਰਕੇ ਲਾ ਜਰਾ ਗੋਲ ਗੱਪਾ।
ਇੱਥੇ ਖੜੋ, ਆ ਕੇ ਇਕੱਠੇ ਹੋ, ਸਰਪੰਚ ਨੂੰ ਲੈ ਆਈਏ। ਤੇ ਸਰਪੰਚ ਸਾਹਿਬ ਆਉਂਦੇ ਉਧਰ, ਠੀਕ ਹੈ ਜੀ।
ਤੇ ਉਹ ਕਰ ਰਹੇ ਆ ਆਪਣਾ, ਦੇਖ ਰਹੇ ਆ ਕਿ ਕੀ ਨੁਕਸਾਨ ਹੋਇਆ, ਕੀ ਨਹੀਂ ਹੋਇਆ। ਬਿਜਲੀ ਘਰ ਵਾਲਿਆਂ ਦੀ ਗਲਤੀ ਨਾਲ ਹੋਇਆ ਇਹ ਵੀਰੋ, ਠੀਕ ਹੈ ਜੀ। ਆਹ ਦੇਖੋ, ਪੱਟ ਦਿੱਤਾ ਸਾਰਾ ਹੀ, ਹਨਾ, ਸਾਰਾ ਹੀ। ਸਰਪੰਚ ਸਾਹਿਬ ਆਏ ਆ, ਦੇਖੋ, ਠੀਕ ਹੈ ਜੀ, ਕਰ ਰਹੇ ਆ ਉਹ। ਆਹ ਪੱਟ ਦਿੱਤਾ ਸਾਰਾ ਕੁਛ ਵੀਰੋ, ਠੀਕ ਹੈ ਜੀ। ਆਹ ਦੇਖੋ, ਸਾਰਾ ਹੀ ਨੁਕਸਾਨ ਘਰਾਂ ਦਾ। ਆਹ ਦੇਖੋ ਤੁਸੀਂ, ਬਿਜਲੀ ਕਿੰਨੀ ਤੇਜ਼ ਆਈ ਹੋਊਗੀ। ਆਹ ਦੇਖੋ, ਪੱਟ ਕੇ ਉਹ ਮਾਰਿਆ ਵੀਰੋ, ਠੀਕ ਹੈ ਜੀ। ਆਹ ਦੇਖੋ, ਪੱਟ ਕੇ ਸਾਰਾ ਹੀ ਘਰ ਦਾ। ਆਹ ਦੇਖੋ, ਇੰਨਾ ਖਤਰਨਾਕ ਨੁਕਸਾਨ ਹੋਇਆ, ਠੀਕ ਹੈ ਜੀ। ਅੰਦਰ ਵੀ ਹੋਇਆ ਆ, ਠੀਕ ਹੈ ਜੀ। ਉਹ ਚਲੋ ਬਾਅਦ ਤੋਂ ਗੱਲ, ਬਾਕੀ ਦੂਜੇ ਘਰ ਦਾ ਦਿਖਾ ਦੇ ਕੋਈ। ਹਾਂ, ਠੀਕ ਹੈ ਜੀ। ਇੱਧਰ ਸਰਪੰਚ ਸਾਹਿਬ ਗਏ ਆ, ਇੱਧਰ ਵੀ ਇੱਦਾਂ ਹੀ ਆ ਸਾਰਾ ਹੀ, ਹਨਾ। ਬਾਹਲਾ ਹੀ ਨੁਕਸਾਨ ਜ਼ਿਆਦਾ ਹੋ ਗਿਆ। ਆਹ ਦੇਖੋ, ਥੱਲੇ ਸਾਰਾ ਹੀ ਖਿਲਰਿਆ ਆ। ਆਹ ਦੇਖੋ, ਕਿੱਥੇ ਤੱਕ ਸਾਰਾ ਹੀ ਦੂਜਾ ਹੋਇਆ।
ਉਹ ਕਿੱਥੇ ਤੱਕ ਗਿਆ ਉੱਤੇ, ਉਹ ਸਾਰਾ ਹੀ ਉਹ
ਪੱਟ ਦਿੱਤਾ ਸਾਰਾ ਕੁਛ। ਠੀਕ ਹੈ ਜੀ, ਇਹ ਗੌਰਮੈਂਟ ਦੇ, ਉਹਦੇ ਬਿਜਲੀ ਘਰ ਵਾਲਿਆਂ ਦੀ ਗਲਤੀ ਨਾਲ ਹੋਇਆ, ਠੀਕ ਹੈ ਜੀ। ਆਹ ਦੇਖੋ, ਹਨਾ, ਸਾਰਾ ਹੀ। ਉਹ ਦੇਖੋ ਕਿੰਨੀ ਦੂਰ ਤੱਕ ਖੜਿਆ ਆ, ਠੀਕ ਹੈ ਜੀ, ਇਹਨਾਂ ਦੇ ਘਰ ਦਾ। ਇੱਧਰ ਵੀ, ਉੱਧਰ ਵੀ ਪੰਚ ਸਰਪੰਚ ਸਾਹਿਬ ਜਾਂਦੇ ਪਏ ਆ, ਠੀਕ ਹੈ ਜੀ। ਬਾਹਲਾ ਹੀ, ਵਾਹਵਾ ਹੀ ਨੁਕਸਾਨ ਹੋ ਗਿਆ।
ਖੜੇ ਇੱਕ ਉਧਰ ਸੀ, ਇੱਕ ਇੱਧਰ ਸੀ। ਆਹੋ, ਤਾਂ ਬਾਹਰੇ ਮੂਹਰੇ ਬਾਹਰੇ ਕੱਢਤੀ ਸਾਰੀ। ਬੜਾ ਸਾਲਾ ਜੱਗ ਪਿਆ ਇਹ ਤਾਂ।
ਨੁਕਸਾਨ, ਉੱਧਰ ਵੀ ਨੁਕਸਾਨ, ਉਹ ਅੰਦਰ ਵੀ ਹੋ ਗਿਆ, ਉਹ ਦੇਖੋ। ਠੀਕ ਹੈ ਜੀ।
ਯਾਰ, ਜ਼ਿਆਦਾ ਵੀ ਹੋਵੇ ਤਾਂ ਇੰਨਾ ਜ਼ਿਆਦਾ ਨਾ ਹੁੰਦਾ ਨਹੀਂ ਹੁੰਦਾ।
ਨਹੀਂ, ਉਹ ਅਸਮਾਨੀ ਬਿਜਲੀ ਨਾਲ ਹੋਇਆ।
ਅਸਮਾਨੀ ਬਿਜਲੀ ਪਈ।
ਦੇਖੋ ਜੀ, ਦੇਖੋ ਅੰਕਲ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਠੀਕ ਹੈ ਜੀ। ਲੋਕੀ ਯਾਰ ਰੋ ਰਹੇ ਆ ਪਿੰਡ ਵਾਲੇ, ਠੀਕ ਹੈ ਜੀ, ਕਹਿੰਦੇ ਅਸੀਂ ਪੈਸੇ ਕਿੱਥੋਂ ਪੂਰੇ ਕਰੀਏ ਸਾਰੇ ਹੀ, ਹਨਾ, ਸਾਰਾ ਹੀ। ਉਹ ਖੜੇ ਆ। ਚੱਲੀਏ ਹੁਣ। ਚਲੋ ਠੀਕ ਹੈ ਜੀ, ਬਿਜਲੀ ਘਰ ਅਸੀਂ ਚੱਲੇ ਆਂ। ਹਾਂ, ਕਰਦੇ ਆਂ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਬਿਜਲੀ ਘਰ ਦੇ ਆ ਕੇ ਦੱਸਦੇ ਆਂ ਕਿੱਦਾਂ ਬਣਦੀ ਆ, ਬਾਕੀ ਤੁਹਾਨੂੰ ਲਾਈਵ ਆਪਾਂ ਕਰੀ ਜਾਣਾ। ਠੀਕ ਹੈ ਜੀ।